ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ M C Q ਦੇ ਬਾਰੇ 'ਚ, ਜੋ ਪੰਜਾਬ ਦੇ ਸਾਰੇ ਐਗਜ਼ਾਮ ਦੇ ਵਿੱਚ ਯੂਜ਼ਫੁਲ ਹੋਣਗੇ, ਚਾਹੇ ਉਹ ਪੇਪਰ ਫਸਟ ਹੋਵੇ ਜਾਂ ਪੇਪਰ ਸੈਕਿੰਡ, ਦੋਨਾਂ ਦੇ ਵਿੱਚ ਹੀ ਇਹ ਸਾਰੇ M C Q useful ਹੋਣਗੇ। ਤਾਂ ਤੁਸੀਂ ਇਸ ਕਲਾਸ ਨੂੰ ਅੰਤ ਤੱਕ ਜ਼ਰੂਰ ਦੇਖਿਆ ਜੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵੱਡੀ ਤਕੜੀ ਦਾ ਸਮਾਨਾਰਥਕ ਸ਼ਬਦ ਹੈ? ਵੱਡੀ ਤਕੜੀ ਮਤਲਬ ਆਪਸ਼ਨ ਸੀ ਕੰਡਾ। ਹੇਠ ਲਿਖਿਆਂ ਵਿੱਚੋਂ ਸਹੀ ਵਿਰੋਧੀ ਸ਼ਬਦ ਜੋੜਾ ਚੁਣੋ। ਆਪਾਂ ਵਿਰੋਧੀ ਸ਼ਬਦ ਚੁਣਨਾ ਹੈ, ਤਾਂ ਕੀ ਆਏਗਾ? ਆਪਸ਼ਨ ਡੀ ਵਸਣਾ ਤੇ ਉਜੜਨਾ, ਇਹ ਦੋਨੋਂ ਵਿਰੋਧੀ ਨੇ। ਬਾਕੀ ਜਿਹੜੇ ਤਿੰਨੋਂ ਨੇ ਉਹ ਸਮਾਨ ਅਰਥਕ ਹੀ ਨੇ। ਰਾਤ ਦਾ ਹਨੇਰਾ ਹੁੰਦਾ ਹੈ, ਸੂਰਜ ਦਾ ਧੁੱਪ ਹੁੰਦਾ ਹੈ, ਦੂਰ ਦਾ ਪਰੇ। ਤਾਂ ਕੀ ਆਏਗਾ? ਆਪਸ਼ਨ ਡੀ ਵਸਣਾ ਤੇ ਉਜੜਨਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਪ੍ਰਤੱਖ ਪ੍ਰਗਟ ਦਾ ਸਮਾਨਾਰਥਕ ਹੈ? ਕੀ ਬਣੇਗਾ ਪ੍ਰਗਟ ਦਾ? ਆਪਸ਼ਨ ਬੀ ਜ਼ਾਹਰ। ਹੇਠ ਦਿੱਤੇ ਵਿਕਲਪਾਂ ਵਿੱਚੋਂ ਮੁਹਾਵਰਾ ਹੱਦ ਮੁਕਾ ਦੇਣਾ ਲਈ ਢੁਕਵਾਂ ਅਰਥ ਚੁਣੋ। ਹੱਦ ਮੁਕਾ ਦੇਣਾ ਮਤਲਬ ਆਪਸ਼ਨ ਏ ਕਮਾਲ ਕਰ ਦੇਣਾ। ਨਖਰਾ ਕਰਨਾ ਜਾਂ ਘ੍ਰਿਣਾ ਕਰਨਾ ਅਰਥਾਂ ਨੂੰ ਸਪਸ਼ਟ ਕਰਨ ਲਈ ਹੇਠ ਦਿੱਤਿਆਂ ਵਿੱਚੋਂ ਕਿਹੜਾ ਮੁਹਾਵਰਾ ਵਰਤਿਆ ਜਾਵੇਗਾ? ਕੀ ਆਏਗਾ? ਆਪਸ਼ਨ ਬੀ ਨਾਸਾਂ ਜਾਂ ਨੱਕ ਚਾੜਨਾ। ਹੇਠ ਦਿੱਤੇ ਵਿਕਲਪਾਂ ਵਿੱਚੋਂ ਮੁਹਾਵਰਾ ਥੱਪਾ ਮਾਰ ਕੇ ਬੈਠਣਾ ਲਈ ਕਿਹੜਾ ਅਰਥ ਸਹੀ ਹੋਵੇਗਾ? ਕੀ ਆਏਗਾ? ਆਪਸ਼ਨ ਬੀ ਹਿੱਲਣ ਦਾ ਨਾਮ ਨਾ ਲੈਣਾ। ਅਖਾਣ ਦੋਹੀਂ ਡੁੰਮੀ ਡੰਡ ਨਹੀਂ ਵੱਜਦੀ ਕਿਹੜੇ ਮੌਕੇ ਵਰਤਿਆ ਜਾਂਦਾ ਹੈ?
ਕੀ ਆਏਗਾ? ਆਪਸ਼ਨ ਸੀ, ਉਦੋਂ ਜਦੋਂ ਇੱਕ ਸਿਆਣੇ ਆਦਮੀ ਦੇ ਕਰਨ ਵਾਲੇ ਕੰਮ ਤੇ ਦੋ ਬੰਦੇ ਲਾ ਦਿੱਤੇ ਜਾਣ ਤੇ ਕੰਮ ਚੋੜ ਹੋ ਜਾਏ। ਇੱਥੇ ਚੋੜ ਆਣਾ ਸੀਗਾ, ਇਹ ਗਲਤ ਲਿਖਿਆ ਹੋਇਆ ਹੈ। ਕੀ ਆਏਗਾ? ਕੰਮ ਚੋੜ ਹੋ ਜਾਏ। ਜਦੋਂ ਕੋਈ ਬੰਦਾ ਆਪਣੇ ਕਾਰਾਂ ਵਿਹਾਰਾਂ ਦੇ ਧੰਦਿਆਂ ਵਿੱਚ ਐਨਾ ਰੁੱਝਿਆ ਹੋਵੇ ਕਿ ਕਿਤੇ ਮੌਜ ਮੇਲੇ ਜਾਂ ਯਾਰਾਂ ਦੋਸਤਾਂ ਨਾਲ ਸਮਾਂ ਗੁਜ਼ਾਰਨ ਲਈ ਜਾ ਸਕੇ, ਉਦੋਂ ਉਸ ਲਈ ਕਿਹੜਾ ਅਖਾਣ ਵਰਤਿਆ ਜਾਵੇਗਾ? ਕੀ ਆਏਗਾ? ਆਪਸ਼ਨ ਏ, ਬੱਤੀ ਦਿਨ ਦੇ ਤੇਤੀ ਮੇਲੇ, ਤੱਤਾ ਜਾਵੇ ਕਿਹੜੇ ਵੇਲੇ। ਜਿਸ ਮੌਕੇ ਅਖਾਣ ਗੁੜ ਖਾਣਾ ਤੇ ਗੁਲਗੁਲਿਆਂ ਤੋਂ ਪਰਹੇਜ਼ ਵਰਤਿਆ ਜਾਂਦਾ ਹੈ, ਉਸ ਮੌਕੇ ਹੋਰ ਕਿਹੜਾ ਅਖਾਣ ਵਰਤਿਆ ਜਾ ਸਕਦਾ ਹੈ? ਦਿੱਤੇ ਗਏ ਵਿਕਲਪਾਂ ਵਿੱਚ ਚੁਣੋ। ਕੀ ਆਏਗਾ? ਆਪਸ਼ਨ ਬੀ, ਤੇਲ ਖਾਣਾ ਤੇ ਗੁਲਗੁਲਿਆਂ ਤੋਂ ਪਰਹੇਜ਼। ਹੇਠ ਲਿਖਿਆਂ ਵਿੱਚੋਂ ਕਿਹੜਾ ਅਗੇਤਰ ਲੱਗਣ ਨਾਲ ਜ਼ਿਆਦਾਤਰ ਸ਼ਬਦਾਂ ਦੇ ਅਰਥ ਉਲਟੇ ਹੋ ਜਾਂਦੇ ਹਨ? ਕੀ ਆਏਗਾ? ਆਪਸ਼ਨ ਏ। ਆਵਲੀ ਪਿਛੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਕੀ ਬਣੇਗਾ? ਆਪਸ਼ਨ ਬੀ, ਸ਼ਬਦਾਵਲੀ। ਸਭ ਅਗੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ। ਕੀ ਆਏਗਾ? ਆਪਸ਼ਨ ਡੀ, ਸਬ ਕਮੇਟੀ। ਲਾ ਅਗੇਤਰ ਲੱਗ ਕੇ ਬਣਨ ਵਾਲਾ ਸਹੀ ਸ਼ਬਦ ਚੁਣੋ।
ਕੀ ਆਏਗਾ? ਆਪਸ਼ਨ ਸੀ, ਲਾ ਇਲਾਜ। ਵਿਆਕਰਣ ਅਨੁਸਾਰ ਸਾਰਥਕ ਸ਼ਬਦ ਕਿੰਨੀ ਕਿਸਮ ਦੇ ਹੁੰਦੇ ਹਨ? ਕੀ ਆਏਗਾ? ਆਪਸ਼ਨ ਬੀ, ਅੱਠ। ਗੁਰਮੁਖੀ ਵਰਣਮਾਲਾ ਵਿੱਚ ਸ਼ ਚਿੰਨ੍ਹ ਕਿਹੜੀ ਭਾਸ਼ਾ ਭਾਸ਼ਾਵਾਂ ਵਿੱਚੋਂ ਲਏ ਸ਼ਬਦਾਂ ਦੇ ਉਚਾਰਨ ਨੂੰ ਸਹੀ ਰੂਪ ਵਿੱਚ ਪ੍ਰਗਟਾਉਣ ਲਈ ਨਵੀਨ ਵਰਗ ਵਿੱਚ ਸ਼ਾਮਿਲ ਕੀਤਾ ਗਿਆ? ਸਹੀ ਵਿਕਲਪ ਚੁਣੋ। ਕੀ ਆਏਗਾ? ਆਪਸ਼ਨ ਡੀ, ਉਪਰੋਕਤ ਸਾਰੇ ਹੀ। ਗੁਰਮੁਖੀ ਵਰਣਮਾਲਾ ਦੀ ਨਵੀਨ ਟੋਲੀ ਜਾਂ ਵਰਗ ਦਾ ਕਿਹੜਾ ਅੱਖਰ ਸਭ ਤੋਂ ਅੰਤ ਵਿੱਚ ਵਰਣਮਾਲਾ ਵਿੱਚ ਸ਼ਾਮਿਲ ਕੀਤਾ ਗਿਆ? ਕੀ ਆਏਗਾ? Option A. ਮਾਲਕ ਨੇ ਨੌਕਰਾਣੀ ਨੂੰ ਨੌਕਰੀ ਤੋਂ ਕੱਢ ਦਿੱਤਾ। ਵਾਕ ਦਾ ਲਿੰਗ ਬਦਲ ਕੇ ਬਣਨ ਵਾਲਾ ਸਹੀ ਵਾਕ ਚੁਣੋ। ਕਿਹੜਾ ਹੈ ਸਹੀ ਵਾਕ? ਆਪਸ਼ਨ ਸੀ, ਮਾਲਕਣ ਨੇ ਨੌਕਰ ਨੂੰ ਨੌਕਰੀ ਤੋਂ ਕੱਢ ਦਿੱਤਾ। ਮਾਮਾ ਜੀ ਤੇ ਬੁਆ ਜੀ ਕੱਲ੍ਹ ਆਉਣਗੇ। ਵਾਕ ਦਾ ਲਿੰਗ ਬਦਲ ਕੇ ਬਣਨ ਵਾਲਾ ਸਹੀ ਵਾਕ ਚੁਣੋ। ਕਿਹੜਾ ਬਣੇਗਾ ਸਹੀ ਵਾਕ? ਆਪਸ਼ਨ ਬੀ, ਮਾਮੀ ਜੀ ਤੇ ਫੁੱਫੜ ਜੀ ਕੱਲ੍ਹ ਆਉਣਗੇ। ਸ਼ਹਿਨਸ਼ਾਹ ਸ਼ਬਦ ਦਾ ਬਹੁਵਚਨ ਕੀ ਹੈ? ਕੀ ਆਏਗਾ? ਆਪਸ਼ਨ ਏ, ਸ਼ਹਿਨਸ਼ਾਹ। ਪੰਜਾਬੀ ਭਾਸ਼ਾ ਦੇ ਕੁਝ ਸ਼ਬਦਾਂ ਜਿਵੇਂ ਵਿੱਚ, ਉੱਤੇ ਆਦਿ ਨੂੰ ਲਿਖਤ ਰੂਪ ਦਿੰਦੇ ਸਮੇਂ ਜਦੋਂ ਪਹਿਲਾ ਅੱਖਰ ਛੱਡ ਕੇ ਲਿਖਿਆ ਜਾਵੇ ਤਾਂ ਉਸ ਅੱਖਰ ਦੀ ਥਾਂ ਕਿਹੜਾ ਵਿਸ਼ਰਾਮ ਚਿੰਨ੍ਹ ਪਾਇਆ ਜਾਂਦਾ ਹੈ?
ਕਿਹੜਾ ਪਾਇਆ ਜਾਂਦਾ ਹੈ? ਆਪਸ਼ਨ ਏ, ਛੁੱਟ ਮਰੋੜੀ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਵੀਹ M C Q ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ੍ਹ ਅਗਲੇ M C Q ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।